ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਅਚਾਨਕ ਧੂਰੀ ਦੀ ਦਾਣਾ ਮੰਡੀ ਦਾ ਦੌਰਾ ਕਰਨ ਪੁੱਜੇ ਅਤੇ ਉੱਥੇ ਕੰਮ ਕਰਨ ਵਾਲੇ ਲੋਕਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਹਿੰਗਾਈ ਦੀ ਤਰ੍ਹਾਂ ਗਰੀਬੀ ਰੇਖਾ ਵੱਧਦੀ ਜਾ ਰਹੀ ਹੈ, ਪਰ ਉਹਨਾਂ ਦੀ ਦਿਹਾੜੀ ਪਹਿਲਾਂ ਵਾਂਗ ਹੀ ਹੈ, ਜਿਸ ਕਾਰਨ ਉਹਨਾਂ ਨੂੰ ਆਪਣਾ ਘਰ ਚਲਾਉਣਾ ਔਖਾ ਹੋ ਰਿਹਾ ਹੈ ਅਤੇ ਧੂਰੀ ਦੇ ਉਕਤ ਬਾਜ਼ਾਰ 'ਚ ਨਾ ਹੀ ਪਾਣੀ ਹੈ ਤੇ ਨਾ ਹੀ ਬਾਥਰੂਮ ਦਾ ਪ੍ਰਬੰਧ ਹੈ। ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਤੇ ਅੱਜ ਜਿਹੜਾ ਮੈਂ ਦੌਰਾ ਕੀਤਾ, ਇਸ ਮੰਡੀ ਦੇ ਵਿੱਚ ਲਿਫਟਿੰਗ ਠੀਕ ਹੋ ਰਹੀ ਹੈ, ਪਰ ਜਿਹੜੇ ਡੇਲੀ ਵੇਜਸ ਨੇ ਮਜ਼ਦੂਰਾਂ ਦੇ, ਉਹ ਬਹੁਤ ਘੱਟ ਹੈ। ਸਿਰਫ 12.5 ਰੁਪਏ ਕੁਇੰਟਲ ਦਿੰਦੇ ਹੈ ਅਤੇ ਜਿੰਨਾ ਚਿਰ 20 ਰੁਪਏ ਕੁਇੰਟਲ ਨਹੀਂ ਹੁੰਦੀ, ਕਿਉਂ ਕਰਕੇ ਇਸ ਮੁਲਕ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ ਅਤੇ ਚੀਜ਼ਾਂ ਦੇ ਭਾਅ ਵੱਧ ਰਹੇ ਹੈ, ਅਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ 20 ਰੁਪਏ ਪ੍ਰਤੀ ਕੁਇੰਟਲ ਮਿਲਣੇ ਚਾਹੀਦੇ ਹੈ। ਇਹ ਮੇਰੀ DC ਨੂੰ ਰੈਕਮੈਂਡੇਸ਼ਨ ਹੈ, ਸਰਕਾਰ ਨੂੰ। ਇਹ ਚੀਫ ਮਿਨਿਸਟਰ ਸਾਹਿਬ ਦਾ ਹਲਕਾ ਹੈਗਾ, ਪਰ ਇੱਥੇ ਲੈਟਰੀਨ ਹੈ ਨਹੀਂ ਗੀ। ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ, ਠੇਕੇਦਾਰ ਹੈ, ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਕਿਤੇ ਜਾ ਕੇ ਆਪਣੇ ਪੇਟ ਨੂੰ ਖਾਲੀ ਕਰ ਸਕਣ। ਸ਼ਾਇਦ ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ, ਇਹ ਗਰੀਬ ਆਦਮੀ ਹੁੰਦੇ ਹੈ ਅਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ, ਅਤੇ ਫਿਰ ਇਹ ਪੇਟ ਕਿਵੇਂ ਸਾਫ਼ ਕਰ ਸਕਦੇ ਆ? ਮੇਰਾ ਤਾਂ ਖਿਆਲ ਇਹੀ ਸੋਚਦੀ ਹੈ ਗੌਰਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੁਛ ਹੈ ਨਹੀਂ ਅਤੇ ਪੇਟ ਕਿਵੇਂ ਸਾਫ਼ ਹੋਊਗਾ ਫਿਰ? ਤਦੇ ਲੈਟਰੀਨ ਹੈ ਨਹੀਂ ਗੀ। ਅਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ। ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ, ਉਹ ਵੀ ਨਹੀਂ ਹੈਗੀਆਂ। ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ ਅਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ। ਬਸ ਹੋਰ ਕੁਛ ਤੁਸੀਂ ਮੈਨੂੰ ਪੁੱਛਣਾ?
ਚੋਣ ਪ੍ਰਚਾਰ ਸਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ?
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਆ ਤੁਸੀਂ ਦੇਖ ਹੀ ਲਿਆ, ਨਾਲੇ ਰਿਕਾਰਡ ਕਰ ਰਹੇ ਹੋ ਇਸ ਵੇਲੇ ਤੁਸੀਂ।
ਕਿਹੜੇ ਉਮੀਦਵਾਰਾਂ ਨਾਲ ਮੁਕਾਬਲਾ ਸਰ ਤੁਹਾਡਾ?
ਮੇਰਾ ਪ੍ਰੈਸ ਨਾਲ ਹੀ ਹੁੰਦਾ ਹੁੰਦਾ, ਹੋਰ ਤਾਂ ਕਿਸੇ ਨਾਲ ਹੋਇਆ ਨਹੀਂ ਅਜੇ ਤੱਕ।
ਤੇ ਖਹਿਰਾ ਜੀ ਭੁਲੱਥ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਅੱਛੀ ਗੱਲ ਹੈ ਜੀ, ਮੋਦੀ ਸਾਹਿਬ ਵੀ ਆ ਜਾਣ, ਮੈਨੂੰ ਤਾਂ ਲੜਨਾ ਹੀ ਪਊਗਾ।
ਕੀ ਇਸ ਤਰ੍ਹਾਂ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਜੀ ਇੱਥੋਂ, ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ?
ਮੈਂ ਨਹੀਂ ਕੁਛ ਕਹਿ ਸਕਦਾ ਜੀ, ਮੈਂ ਤਾਂ ਲੜਨਾ ਹੈ, ਜਿਹੜਾ ਮਰਜ਼ੀ ਆ ਜਾਏ। ਹੁਣ ਮਜਬੂਰੀ ਹੈ ਕਿ ਮੈਂ ਖੜ੍ਹ ਗਿਆ ਅਤੇ ਮੈਨੂੰ ਲੜਨਾ ਪੈਣਾ, ਜੋ ਵੀ ਮਰਜ਼ੀ ਆ ਜਾਏ, ਬਾਹਰੋਂ ਆ ਜਾਏ, ਅੰਦਰੋਂ ਆ ਜਾਏ। ਕਬਜ਼ੇ ਦੇ ਵਿੱਚ ਕੀਤਾ ਹੋਇਆ, 1962 ਦੇ ਵਿੱਚ 40,000 ਸਕੁਏਅਰ ਕਿਲੋਮੀਟਰ ਕਰ ਲਿਆ ਸੀਗਾ, ਅਤੇ ਉਹਦੇ ਨਾਲ ਟਰੇਡ ਕਿਉਂ ਚੱਲੀ ਜਾਂਦੀ ਹੈ, ਵਪਾਰ ਕਿਉਂ ਚੱਲੀ ਜਾਂਦਾ ਹੈ, ਜੇ ਇੰਨੀ ਭਾਰੀ ਦੁਸ਼ਮਣੀ ਹੈ? ਅਤੇ ਜਿੱਥੇ ਪਾਕਿਸਤਾਨ ਦੇ ਨਾਲ ਕੋਈ ਵੀ ਜ਼ਮੀਨ ਦਾ ਝਗੜਾ ਨਹੀਂ ਅਤੇ ਜਿੱਥੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਹੈ, ਉਹਦੇ ਨਾਲ ਵਪਾਰ ਕਿਉਂ ਨਹੀਂ ਖੋਲ੍ਹਿਆ ਜਾਂਦਾ? ਅਤੇ ਦੂਸਰੀ ਚੀਜ਼ ਹੈ ਕਿ ਬੀਬੀਆਂ ਦੀ ਇੱਜ਼ਤ ਸਾਰਿਆਂ ਨੂੰ, ਤੁਹਾਨੂੰ ਮੈਨੂੰ ਬਹੁਤ ਪਿਆਰੀ ਹੈ, ਅਤੇ ਸਾਡਾ ਇੰਡੀਆ ਦਾ ਰਿਵਾਜ ਹੈ ਕਿ ਜਦੋਂ ਸਾਡਾ ਵਿਆਹ ਹੋ ਜਾਂਦਾ ਹੈ, ਫਿਰ ਸਾਡੀ ਘਰਵਾਲੀ ਸਾਡੇ ਨਾਲ ਰਹਿੰਦੀ ਹੈ ਅਤੇ ਉਹ ਬਰਾਬਰ ਦੀ ਪਾਰਟਨਰ ਹੁੰਦੀ ਹੈ। ਪਰ ਮੋਦੀ ਸਾਹਿਬ ਆਪਣੇ ਸ਼੍ਰੀਮਤੀ ਜੀ ਨੂੰ ਕਿੰਨੇ ਸਾਲਾਂ ਤੋਂ ਨਾਲ ਹੀ ਨਹੀਂ ਰੱਖਦੇ। ਕਿ ਇਹ ਜ਼ਬਰ ਨਹੀਂ ਹੈ ਬੀਬੀਆਂ ਦਾ? ਅਤੇ ਫਿਰ ਜਿਹੜਾ National Commission of Women ਹੈ, ਉਹ ਕੀ ਕਰ ਰਿਹਾ? ਬੰਟੇ ਖੇਡ ਰਿਹਾ। ਜਿਹੜਾ ਇਹ ਪ੍ਰਾਈਮ ਮਿਨਿਸਟਰ, ਉਹ ਇੱਜ਼ਤ ਨਹੀਂ ਕਰਦਾ ਬੀਬੀਆਂ ਦੀ, ਅਤੇ ਉਸ ਬੀਬੀ ਨੂੰ ਐਂ ਲਵਾਰਸ ਛੱਡਿਆ ਹੋਇਆ। ਕਿੱਥੋਂ ਉਹਦੇ ਕੋਲੇ, ਵਿਚਾਰੀ ਕੋਲੇ ਪੈਸੇ ਆਉਂਦੇ ਹੋਣਗੇ, ਕਿਹੜਾ ਉਹਦਾ ਲੰਗਰ ਪਾਣੀ ਕਰਦਾ ਹੋਊਗਾ, ਕਿਸੇ ਨੂੰ ਨਹੀਂ ਪਤਾ, ਨਾ ਪ੍ਰੈਸ ਨੂੰ ਪਤਾ ਹੈ, ਨਾ ਹੋਰ ਕਿਸੇ ਨੂੰ ਪਤਾ ਹੈ। ਇੰਨਾ ਰੋਹਬ ਹੈ ਮੋਦੀ ਸਾਹਿਬ ਦਾ ਕਿ ਪ੍ਰੈਸ ਵੀ ਆਪਣਾ ਮੂੰਹ ਨਹੀਂ ਖੋਲ੍ਹਦੀ ਜਾਂ ਪੈੱਨ ਨਾਲ ਲਿਖਦੀ ਨਹੀਂ ਕਿ ਉਹ ਬੀਬੀ ਦਾ ਹਾਲ ਕਿਹੋ ਜਿਹਾ ਹੋਊਗਾ ਜਿਹਦਾ ਘਰ ਵਾਲਾ ਉਹਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿੰਦਾ। ਸੋ ਇਹ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀਆਂ ਆ, ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਹੈਗੀਆਂ। ਹੋਰ ਜੇ ਤੁਸੀਂ ਕੋਈ ਮੈਨੂੰ ਪੁੱਛਣਾ ਚਾਹੁੰਦੇ ਹੋ।
ਇੱਕ ਸਰ, ਅੱਜ ਕੱਲ੍ਹ ਜਿਹੜਾ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕੀ ਹੈ ਸਰ?
ਮੇਰੇ ਸੰਗਰੂਰ ਹਲਕੇ 'ਚ ਤਾਂ ਠੀਕ ਹੈ ਜੀ, ਪਰ ਉਹ ਜਿਹੜਾ ਕਾਲਾ ਧਨੌਲੇ ਵਾਲਾ ਮਾਰਤਾ, ਉਹ ਬਹੁਤ ਮਾੜੀ ਗੱਲ ਸੀ, ਕਿਉਂ ਕਰਕੇ ਉਹ ਵਾਪਸ ਸਮਾਜ ਦੇ ਵਿੱਚ ਪਹੁੰਚ ਗਿਆ ਸੀਗਾ। ਉਹਨੇ ਬਲੱਡ ਬੈਂਕਸ ਵੀ ਖੋਲ੍ਹੇ ਸੀਗੇ, ਮੈਨੂੰ ਵੀ ਬੁਲਾਇਆ ਸੀਗਾ, ਅਤੇ ਉਹ ਬਹੁਤ ਜ਼ਬਰ ਕੀਤਾ ਹੈ ਆਮ ਪਾਰਟੀ ਸਰਕਾਰ ਨੇ, ਜਿਹੜਾ ਉਹਨੂੰ ਝੂਠੇ ਮੁਕਾਬਲੇ 'ਚ ਫੜ ਕੇ ਮਾਰਤਾ। ਹੋਰ ਬਾਕੀ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ। ਕੋਈ ਇੱਥੇ ਇਹੋ ਜਿਹੀ ਗੱਲ, ਜਿੰਨੇ ਵੀ ਲਾਲੇ ਬਾਣੀਏ ਹੈਗੇ ਹੈ, ਦੁਕਾਨਦਾਰ ਹੈ, ਉਹਨਾਂ ਨੂੰ ਪੂਰਾ ਅਮਨ ਦੇ ਨਾਲ ਆਪਣਾ ਵਪਾਰ ਕਰ ਰਹੇ ਹੈ। ਅਤੇ ਦੂਸਰਾ ਜ਼ਿਮੀਂਦਾਰਾਂ ਦੇ ਉੱਤੇ ਜਿਹੜਾ ਜ਼ਬਰ ਹੋ ਰਿਹਾ ਉਹ ਸ਼ੰਭੂ ਬਾਰਡਰ ਦੇ ਉੱਤੇ ਹੈ, ਖਨੌਰੀ ਬਾਰਡਰ ਦੇ ਉੱਤੇ ਹੈ, ਉੱਥੇ ਉਹਨਾਂ ਦੀ ਜ਼ਿੰਦਗੀਆਂ ਖਤਰੇ ਦੇ ਵਿੱਚ ਹੈਗੀਆਂ। ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਹਰਿਆਣਾ ਪੁਲਿਸ ਵੱਲੋਂ, ਸੈਂਟਰ ਦੀ ਪੁਲਿਸ ਵੱਲੋਂ, ਅਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ। ਅਤੇ ਇਹਦਾ ਮਤਲਬ ਹੈ ਕਿ ਇੰਡੀਆ ਦਾ ਬਾਰਡਰ ਪਹਿਲਾਂ ਤਾਂ ਵਾਹਗੇ 'ਤੇ ਸੀਗਾ, ਹੁਣ ਸ਼ੰਭੂ ਤੱਕ ਪਹੁੰਚ ਗਿਆ। ਸ਼ੰਭੂ ਤੋਂ ਬਾਅਦ ਸਾਰਾ ਜਿੰਨਾ ਵੀ ਕਸ਼ਮੀਰ ਹੈ ਅਤੇ ਜੰਮੂ ਹੈ, ਹਿਮਾਚਲ ਦੇ ਜ਼ਿਲ੍ਹੇ ਹੈਗੇ ਆ ਊਨਾ, ਕਾਂਗੜਾ, ਚੰਬਾ, ਇਹ ਸਾਰੇ ਇੰਡੀਆ ਤੋਂ ਅੱਜ ਕੱਟ ਆਫ ਹੋ ਗਏ ਆ। ਹੋਰ ਦੱਸੋ।
ਸੰਗਰੂਰ ਚ ਲਾਅ ਐਂਡ ਆਰਡਰ ਠੀਕ ਹੈ, ਪੰਜਾਬ ਦੇ ਵਿੱਚ ਪਰ ਨਿੱਤ ਕਤਲ ਹੋ ਰਹੇ ਨੇ ਜੀ।
ਹਾਂ, ਪੰਜਾਬ ਦੇ ਵਿੱਚ ਬਹੁਤ ਖਰਾਬ ਹੈ। ਜੇ ਮੇਰੇ ਵਰਗਾ MP ਉੱਥੇ ਹੋਵੇ ਤਾਂ ਨਹੀਂ ਹੋਣਗੇ।
ਜੀ।